ਕੀਰਤਨ ਦੀ ਮਰਿਆਦਾ ਕੀ ਹੈ?
ਕੀਰਤਨ ਦੀ ਮਰਿਆਦਾ ਇਹ ਹੈ ਕਿ ਜੋ ਵੀ ਪ੍ਰਚਾਰ ਕਰੀਏ, ਕੋਈ ਵੀ ਗੱਲ ਆਪਣੀ ਰੱਖੀਏ, ਕਿਸੇ ਸਾਹਮਣੇ ਵਾਲੇ ਨੂੰ ਹਰਟ ਨਾ ਕਰੀਏ।
ਕੀਰਤਨ ਦੀ ਕੋਈ ਮਰਿਆਦਾ ਤਾਂ ਹੋਊਗੀ ਨਾ ਕਿ ਕੀਰਤਨ ਮਹਾਰਾਜ ਦੀ ਤਾਬਿਆ 'ਚ ਬੈਠ ਕੇ ਇਹੀ ਕੀਰਤਨ ਕਰਨਾ ਹੈ, ਕੋਈ ਹੋਰ ਕੀਰਤਨ ਨਹੀਂ ਕਰ ਸਕਦੇ। ਕੀ ਕੀਰਤਨ ਕਰਨਾ ਤੁਸੀਂ? ਮਿਸਾਲ ਦੇ ਤੌਰ ਤੇ ਸਾਇੰਸ ਟੀਚਰ ਹੋ ਤੁਸੀਂ, ਕਲਾਸ 'ਚ ਜਾ ਰਹੇ ਹੋ, ਤੁਸੀਂ ਸਾਇੰਸ ਪੜ੍ਹਾਣੀ ਹੈ, ਤੁਹਾਨੂੰ ਬਕਾਇਦਾ ਦਿੱਤਾ ਗਿਆ ਕਿ ਆਹ ਚੈਪਟਰ ਹੈ, ਆਹ ਬੁੱਕ ਹੈ, ਉਸ ਕਿਤਾਬ 'ਚੋਂ ਪੜ੍ਹਨਾ ਹੈ ਤੁਸੀਂ, ਬਾਕੀ ਗੱਲਾਂ ਤਾਂ ਅਲੱਗਾ ਨੇ। ਤਾਂ ਉਹ ਮਰਿਆਦਾ ਪੁੱਛ ਰਿਹਾ ਤੁਹਾਨੂੰ ਬਤੌਰ ਕੀਰਤਨੀਏ, ਉਹ ਮਰਿਆਦਾ ਕੀ ਹੈ?
ਮੈਂ ਕੀਰਤਨ ਅਜੇ ਸਿੱਖ ਵੀ ਰਹੀ ਹਾਂ। ਮੇਰੀ ਜਿੰਨੀ ਸੋਝੀ ਕਹਿੰਦੀ ਹੈ ਕਿ ਜਿਹੜਾ ਸ਼ਬਦ, ਜੋ ਵੀ ਕੀਰਤਨ ਅਸੀਂ ਕਰੀਏ, ਜੋ ਸੰਗਤ ਦੇ ਦਿਲ ਨੂੰ ਛੂਹ ਜਾਵੇ, ਉਹੀ ਕੀਰਤਨ ਹੈ। ਤੇ ਉਸੇ ਮਰਿਆਦਾ ਨੂੰ ਚਾਲੂ ਰੱਖਦੇ ਹੋਏ ਕਿਸੇ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਦੁੱਖ ਨਾ ਲੱਗੇ ਸਾਡੀ ਕੋਈ ਵੀ ਬੋਲੀ ਹੋਈ ਗੱਲ ਤੋਂ, ਉਸ ਤੋਂ ਆਪਾਂ ਪਰਹੇਜ਼ ਕਰੀਏ। ਉਹ ਮੇਰੇ ਵਾਸਤੇ ਕੀਰਤਨ ਦੀ ਮਰਿਆਦਾ।
ਇਹ ਦੁਨਿਆਵੀ ਗੱਲ ਹੈ, ਜਿਹੜੀ ਧਾਰਮਿਕ ਗੱਲ ਹੈ ਸਾਡੀ, ਕੀ ਤੁਹਾਨੂੰ ਉਹਦਾ ਗਿਆਨ ਹੈ ਕਿ ਕੀਰਤਨ ਦੀ ਮਰਿਆਦਾ ਕੀ ਹੈ? ਕਿ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਸ਼ਬਦ ਪੜ੍ਹਨੇ ਹੈ, ਕੀਰਤਨ ਹੈ। ਇਸ ਤੋਂ ਇਲਾਵਾ ਕੀ ਕੀ ਕੀਰਤਨ ਕੀਤਾ ਜਾ ਸਕਦਾ ਹੈ? ਮਹਾਰਾਜ ਦੀ ਹਜ਼ੂਰੀ ਚ ਇਦੋਂ ਇਲਾਵਾ ਕੀ ਕੀਰਤਨ ਹੋ ਸਕਦਾ ਹੈ?
ਜੋ ਮੈਂ ਕਰਦੀ ਹਾਂ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸ਼ਬਦ, ਉਸੇ ਅਕੋਰਡਿੰਗਲੀ, ਉਸ ਤੋਂ ਬਾਹਰ ਮੈਂ ਕੋਈ ਵੀ ਗਾਇਨ ਨਹੀਂ ਕਰਦੀ।
ਉਸ ਤੋਂ ਇਲਾਵਾ ਮੈਂ ਪੁੱਛ ਰਿਹਾ ਤੁਹਾਨੂੰ ਕਿ ਉਦੋਂ ਇਲਾਵਾ ਕੀ ਕੀਤਾ ਜਾ ਸਕਦਾ ਕੀਰਤਨ? ਜਿਵੇਂ ਧਾਰਨਾਵਾਂ ਪੜ੍ਹਦੇ ਬਹੁਤ ਸਾਰੇ ਰਾਗੀ ਸਿੰਘ, ਕੱਚੀ ਬਾਣੀ ਦਾ ਕੀਰਤਨ ਹੁੰਦਾ ਹੈ, ਕਵਿਤਾਵਾਂ ਵੀ ਗਾਈਆਂ ਜਾਂਦੀਆਂ, ਭਾਈ ਮਨਿੰਦਰ ਸਿੰਘ ਹੋਣਾ ਦੀਆਂ ਸਾਹਿਬਜ਼ਾਦਿਆਂ ਤੇ ਕਵਿਤਾਵਾਂ ਬਹੁਤ ਮਸ਼ਹੂਰ ਨੇ। ਤਾਂ ਤੁਹਾਨੂੰ ਇਹ ਜਾਣਨਾ ਚਾਹੁੰਦਾ, ਮੈਂ ਇਹ ਪੁੱਛ ਰਿਹਾ ਕਿ ਤੁਹਾਨੂੰ ਕਿੰਨਾ ਗਿਆਨ ਹੈ ਇਸ ਗੱਲ ਦਾ ਕਿ ਕੀ ਕੀਰਤਨ ਹੋ ਸਕਦਾ ਮਰਿਆਦਾ ਦੇ ਅਨੁਸਾਰ?
ਕੋਈ ਵੀ ਗੁਰੂ ਦੀ ਗੱਲ ਹੋਵੇ, ਜਿਵੇਂ ਚ ਕਵਿਤਾਵਾਂ ਦੇ ਵਿੱਚ ਗੁਰੂ ਦਾ ਇਤਿਹਾਸ ਸੁਣਾਇਆ ਜਾ ਰਿਹਾ ਹੈ, ਉਹ ਕੀਰਤਨ ਹੋ ਸਕਦਾ ਹੈ।
ਉਹ ਕੀਰਤਨ ਹੋ ਸਕਦਾ ਹੈ?
ਹਾਂਜੀ।
ਭਾਈ ਗੁਰਦਾਸ ਜੀ ਦੀਆਂ ਵਾਰਾਂ ਗਾ ਸਕਦੇ ਹਾਂ?
ਜੀ।
ਸਰਬਲੋਹ ਗ੍ਰੰਥ ਗਾ ਸਕਦੇ ਹਾਂ?
ਜੀ।
ਦਸਮ ਗ੍ਰੰਥ ਗਾ ਸਕਦੇ ਹਾਂ?
ਹਾਂਜੀ।
ਤਾਂ ਜਦੋਂ ਤੁਸੀਂ ਕੀਰਤਨ ਕਰਦੇ ਹੋਏ ਗੱਲ ਕਰਦੇ ਹੋ ਕਿ ਸਾਡੇ ਸਿੰਘ ਨੇ ਪਜਾਮਾ ਫਟਿਆ ਹੈ, ਉਹ ਕਿਹੜੇ ਗ੍ਰੰਥ ਦੀ ਕਵਿਤਾ?